ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਅੱਜ ਮਹਾਂਪੁਰਖਾਂ ਦੇ ਬਚਨਾਂ ਵਿੱਚੋਂ ਆਪ ਜੀ ਨਾਲ ਇੱਕ ਸਾਖੀ ਦੀ ਸਾਂਝ ਪਾਈਏ ਜੀ। ਸੋ ਉਸ ਸਮੇਂ ਦੀ ਗੱਲ ਹੈ ਜਦੋਂ ਨੌਸ਼ਹਿਰੇ ਮੱਸਿਆ ਦੇ ਦੀਵਾਨ ਸਜਦੇ ਹੁੰਦੇ ਸਨ, ਅੱਜ ਵੀ ਸਜਦੇ ਨੇ, ਤੇ ਬਾਬਾ ਜੀ ਉਸ ਦੀਵਾਨ ਵਿੱਚ ਪਹੁੰਚੇ ਤੇ ਰਾਗੀ ਭਾਈ ਜਸਵੰਤ ਸਿੰਘ ਕੀਰਤਨ ਕਰ ਰਹੇ ਸਨ। ਰਾਗੀ ਬਹੁਤ ਵਧੀਆ ਸੀ, ਬੜੇ ਸੁਰ ਵਿੱਚ ਸੀ ਤੇ ਉੱਧਰੋਂ ਜੇਠ ਹਾੜ੍ਹ ਦੀ ਦੁਪਹਿਰ, ਸਿਖਰ ਦੁਪਹਿਰ ਤੇ ਬਹੁਤ ਜ਼ਿਆਦਾ ਗਰਮੀ ਸੀ। ਸਾਰੇ ਹੀ ਪਸੀਨੋ ਪਸੀਨੀ ਹੋਏ ਪਏ ਸਨ। ਤੇ ਜਦੋਂ ਬਾਬਾ ਜੀ ਉੱਥੇ ਪਹੁੰਚੇ ਤੇ ਜਾ ਕੇ ਰਾਗੀ ਭਾਈ ਜਸਵੰਤ ਸਿੰਘ ਨੂੰ ਕਿਹਾ ਕਿ ਅੱਜ ਪੂਰੇ ਰੰਗ ਵਿੱਚ ਆ ਅਤੇ ਬਾਣੀ ਦੀ ਝੜੀ ਲਾ ਦੇ, ਸੰਗਤਾਂ ਨੂੰ ਨਿਹਾਲ ਕਰ ਦੇ। ਭਾਈ ਜਸਵੰਤ ਸਿੰਘ ਆਪ ਜੀ ਦਾ ਬਹੁਤ ਸਤਿਕਾਰ ਕਰਦਾ ਸੀ ਤੇ ਅੱਗੋਂ ਹੱਥ ਜੋੜ ਕੇ ਕਹਿਣ ਲੱਗਾ, ਬਾਬਾ ਜੀ, ਸਭ ਕੁਝ ਆਪ ਦੇ ਹੱਥ ਵਿੱਚ ਹੈ, ਤੁਸੀਂ ਠੰਡ ਵਰਤਾ ਦਿਓ, ਮੀਂਹ ਪਵਾ ਦਿਓ ਤੇ ਅਸੀਂ ਸਾਜ਼ਾਂ ਦਾ ਜ਼ੋਰ ਲਵਾ ਦਿੰਦੇ ਹਾਂ। ਬਾਬਾ ਜੀ, ਗਰਮੀ ਬੜੀ ਹੈ। ਜਦੋਂ ਤੇ ਨਾਲ ਹੀ ਸੰਗਤ ਨੂੰ ਜਦੋਂ ਇਹ ਬੋਲ ਭਾਈ ਜਸਵੰਤ ਸਿੰਘ ਦੇ ਸੁਣੇ ਤਾਂ ਸੰਗਤ ਨੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਦਿੱਤੇ। ਤੇ ਜਦੋਂ ਸੰਗਤ ਨੇ ਜੈਕਾਰੇ ਲਾਏ ਤੇ ਬਾਬਾ ਜੀ ਪੂਰੀ ਤਰ੍ਹਾਂ ਭਗਤੀ ਦੇ ਵਿੱਚ ਉਸ ਪਰਮਾਤਮਾ ਦੀ ਲਵਲੀਨ ਹੋ ਗਏ ਤੇ ਟਿਕ ਗਏ। ਇੰਜ ਸੀ ਜਿਵੇਂ ਇਸ ਜੈਕਾਰੇ ਦੀ ਆਵਾਜ਼ ਅਕਾਲ ਪੁਰਖ ਤੱਕ ਪੁੱਜ ਗਈ ਹੋਵੇ। ਇੱਧਰ ਜਸਵੰਤ ਸਿੰਘ ਪੂਰਾ ਜ਼ੋਰ ਲਾ ਕੇ ਹਰ ਜਸ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹ ਭਾਈ ਜਸਵੰਤ ਸਿੰਘ ਵੀ ਬਾਣੀ ਦੀ ਧੁਨ ਦੇ ਵਿੱਚ ਬੜੇ ਪ੍ਰੇਮ ਅਤੇ ਸਤਿਕਾਰ ਦੇ ਨਾਲ ਉੱਚੀ ਉੱਚੀ ਕੀਰਤਨ ਕਰ ਰਿਹਾ ਸੀ ਤੇ ਉੱਧਰੋਂ ਬਾਬਾ ਜੀ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਸੁਰਤੀ ਜੋੜ ਕੇ ਬੈਠੇ ਸਨ। ਜਦੋਂ ਇਹ ਦੋਵੇਂ ਸੁਮੇਲ ਹੋਏ, ਉੱਧਰੋਂ ਕੀ ਕੌਤਕ ਵਰਤਿਆ ਕਿ ਇੱਕ ਪਾਸਿਓਂ ਇੱਕ ਕਾਲੀ ਘਟਾ ਉੱਠੀ ਤੇ ਉੱਠ ਕੇ ਕੁਝ ਮਿੰਟਾਂ ਵਿੱਚ ਹੀ ਜਲ ਥਲ ਕਰ ਦਿੱਤਾ। ਹੁਣ ਤਪਦਾ ਹੋਇਆ ਵਾਤਾਵਰਣ ਬਿਲਕੁਲ ਠੰਡਾ ਹੋ ਗਿਆ।
ਭਖਦੀ ਗਰਮੀ ਦੇ ਵਿੱਚ ਮੀਂਹ ਨੇ ਹਿਰਦੇ ਠਾਰ ਦਿੱਤੇ ਤੇ ਮੋਹਲੇ ਤਾਰ ਮੀਂਹ ਵਰ ਰਿਹਾ ਸੀ ਤੇ ਰਾਗੀ ਸਿੰਘ ਉੱਠ ਕੇ ਸਾਜ਼ ਲੈ ਕੇ ਅੰਦਰ ਹੋ ਗਏ ਤੇ ਕਾਫੀ ਸੰਗਤ ਵੀ ਉੱਠ ਕੇ ਖੜ੍ਹੀ ਹੋਈ ਅਤੇ ਮੀਂਹ ਤੋਂ ਬਚਣ ਲਈ ਇੱਧਰ ਉੱਧਰ ਹੋਏ, ਪਰ ਬਾਬਾ ਜੀ ਬਾਬਾ ਜੀ ਪ੍ਰਭੂ ਚਰਨਾਂ ਦੇ ਵਿੱਚ ਮਗਨ ਬੈਠੇ ਰਹੇ। ਉੱਪਰੋਂ ਹੇਠਾਂ ਪਾਣੀ ਹੀ ਪਾਣੀ ਸੀ। ਰਾਗੀ ਸਿੰਘ ਕੀਰਤਨ ਕਰ ਰਹੇ ਸਨ। ਆਪ ਨੇ ਕਿਰਪਾ ਕਰਕੇ ਠੰਡ ਵਰਤਾ ਦਿੱਤੀ ਸੀ। ਜਦੋਂ ਕਾਦਰ ਆਪ ਹਿਰਦੇ 'ਚ ਵਸ ਗਿਆ ਸੀ, ਆਪ ਹੀ ਕਾਦਰ ਦਾ ਰੂਪ ਹੋ ਗਏ ਸਨ, ਤਾਂ ਪੂਰੀ ਕੁਦਰਤ ਆਪ ਦੇ ਚਰਨਾਂ ਵਿੱਚ ਹੱਥ ਬੰਨੀ ਖੜ੍ਹੀ ਸੀ। ਮੀਂਹ ਕਿੱਡੀ ਕੁ ਗੱਲ ਹੈ। ਸੋ ਆਪ ਨੇ ਇੱਕ ਵਾਰੀ ਪਵਿੱਤਰ ਮੁਖਾਰਬਿੰਦ ਤੋਂ ਬਚਨ ਵੀ ਕੀਤਾ ਸੀ ਕਿ ਉਂਝ ਵੇਖਣ ਨੂੰ ਤਾਂ ਇੱਕ ਰੂਪ ਜਿਹਾ ਹੀ ਹੈ, ਪਰ ਸੂਰਜ ਚੰਦਰਮਾ ਦਾ ਪਾਣੀ ਭਰਦੇ ਹਨ। ਐਸੇ ਰੱਬ ਰੂਪ ਨੇ ਕਿਰਪਾ ਕਰਕੇ ਚੁਫੇਰੇ ਮੀਂਹ ਪਵਾ ਕੇ ਠੰਡ ਵਰਤਾ ਦਿੱਤੀ ਤੇ ਸਾਰੀ ਸੰਗਤ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿ ਰਹੀ ਸੀ। ਸੋ ਸੋ ਬਾਬਾ ਜੀ ਨੇ ਸੰਗਤ ਉੱਪਰ ਕਿਰਪਾ ਕੀਤੀ, ਠੰਡ ਵਰਤਾਈ। ਸੋ ਅੱਜ ਵੀ ਬਾਬਾ ਜੀ ਸੰਗਤਾਂ ਉੱਤੇ ਠੰਡ ਵਰਤਾ ਰਹੇ ਹਨ ਨਾਮ ਬਾਣੀ ਬਾਣੇ ਦੀ। ਸੋ ਆਓ ਆਪਾਂ ਵੀ ਮਲਪਾ ਖਾਣੇ ਛੱਡ ਕੇ ਗੁਰੂ ਵਾਲੇ ਬਣ ਕੇ ਨਾਮ ਸਿਮਰਨ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਸੋ ਭਾਈ ਸੰਗਤਾਂ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰ ਵੀ ਸੰਗਤਾਂ ਦੇ ਕੋਲ ਬਾਬਾ ਜੀ ਦੇ ਵਚਨ ਪਹੁੰਚ ਸਕਣ। ਸੋ ਹੋਈਆਂ ਭੁੱਲਾਂ ਦੀ ਮਾਫੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।